ਮੇਰਾ ਨਾਮ ਦੀਪਕ ਸ਼ਰਮਾ ਜੀ ਸਰ ਅਸੀਂ ਅੱਜ ਬੱਸ ਬੁੱਕ ਕੀਤੀ ਸੀ ਜਿਹੜੀ ਚੰਡੀਗੜ੍ਹ ਤੋਂ ਜੰਮੂ ਜਾ ਰਹੀ ਸੀ ਜੰਮੂ ਲਈ ਬੁਕਿੰਗ ਕੀਤੀ ਮੈਂ ਜੰਮੂ ਦਾ ਹੀ ਰਹਿਣ ਵਾਲਾ ਹਾਂ ਜੀ ਔਰ ਫਿਰ ਬੱਸ ਡਰਾਈਵਰ ਦਾ ਸਾਨੂੰ ਰੋਕਿਆ ਬੱਸ ਰੋਕੀ ਹੈ ਸਾਈਡ ਤੇ ਉਹਨਾਂ ਨੇ ਕਿਹਾ ਸਾਨੂੰ ਕਿ ਥੱਲੇ ਉਤਰੋ ਜੀ ਕੁਝ ਅਮਰਜੈਂਸੀ ਹੈ ਅਸੀਂ ਥੱਲੇ ਉਤਰ ਗਏ ਸਾਰੇ ਸਾਨੂੰ ਪਹਿਲਾਂ ਲੱਗੇ ਕਿ ਸ਼ਾਇਦ ਬੱਸ ਖਰਾਬ ਹੈ ਕੋਈ ਪ੍ਰੋਬਲਮ ਆਈ ਹੈ ਬਾਅਦ ਚ ਥੱਲੇ ਉਤਰ ਕੇ ਪਤਾ ਲੱਗੇ ਕਿ ਡਰਾਈਵਰ ਨੂੰ ਕਾਲ ਆਈ ਹੈ ਕਿ ਬੱਸ ਤੇ ਬੌਮਬ ਹੈ ਫਿਰ ਉਹਨਾਂ ਨੇ ਇੱਥੇ ਰਖਾਇਆ ਫਿਰ ਪੁਲਿਸ ਆ ਲੈਣਾ ਸਾਨੂੰ ਸਭ ਤੋਂ ਬਸ ਤੋਂ ਦੂਰ ਕੀਤਾ ਜੀ ਔਰ ਅਸੀਂ ਇੱਥੇ ਖੜੇ ਆ ਫਿਲਹਾਲ ਹੁਣ ਬਾਕੀ ਪੁਲਿਸ ਵਾਲੇ ਆਪਣੀ ਇਨਕੁਆਇਰੀ ਕਰ ਰਹੇ ਆ ਬਸ ਚੀਬੂਰੀ ਚੈੱਕ ਕਰ ਰਹੇ ਆ ਕਿ ਵਾਕਈ ਇਹ ਕੋਈ ਸੀਰੀਅਸ ਮੈਟਰ ਹੈ ਕਿ ਕਿਸੇ ਨੇ ਮਜ਼ਾਕ ਕੀਤਾ ਹੈ ਕੁਝ ਕੀਤਾ ਹੈ ਉਹ ਸਾਰੀ ਇੱਕ ਜਾਂਚ ਦਾ ਵਿਸ਼ੇ ਹੈ ਉਹ ਜਾਂਚ ਕਰ ਰਹੀ ਹੈ ਜੀ ਪੰਜਾਬ ਪੁਲਿਸ ਥੈਂਕ ਯੂ ਜੀ ਕਦੋਂ ਪਤਾ ਸੀ ਹੁਣ ਕਦੋਂ ਲੱਗਿਆ ਆ ਸਰ ਇਹ ਲਗਭਗ ਲਗਭਗ 3:30 ਵਜੇ ਦੀ ਗੱਲ ਹੈ ਔਰ ਉਸੇ ਟਾਈਮ ਬਸ ਵਾਲੇ ਨੇ ਸ਼ਾਇਦ ਬਸ ਰੋਕ ਹੀ ਦਿੱਤੀ ਇੱਥੇ ਤੇ ਉਹਦੇ ਬਾਅਦ ਚ ਸਾਨੂੰ ਸਾਰੇ ਉਹਨਾਂ ਥੱਲੇ ਤੁਰਤਾ ਸਮਾਨ ਵਗੈਰਾ ਸਾਡਾ ਸਾਰਾ ਕੁਝ ਹਰ ਬੰਦੇ ਦਾ ਬਸ ਤੇ ਵਿੱਚ ਹੀ ਐ ਕਿਸੇ ਨੂੰ ਬਾਹਰ ਕੱਢਣ ਨਹੀਂ ਦਿੱਤਾ ਕੁਝ ਵੀ ਐ ਕਿਉਂਕਿ ਪੈਨਿਕ ਦਾ ਇੱਕ ਮਾਹੌਲ ਹੀਆ ਕ੍ਰੀਏਟ ਹੋ ਗਿਆ ਫਟਾਫਟ ਦਾ ਉਤਰਨ ਨਾਲ ਸਮਾਨ ਵਗੈਰਾ ਸਾਰਾ ਬਸ ਚੀਜ ਹੀ ਸਾਡਾ ਮੇਰਾ ਸੁਖਵਿੰਦਰ ਸਿੰਘ ਆਈ ਇਹ ਮਾਮਲਾ ਉਹ ਇਹ ਔਰ ਗੱਡੀ ਅਸੀਂ ਆ ਰਹੇ ਸੀ ਚੰਡੀਗੜ੍ਹੋਂ ਲੈ ਕੇ ਜੀ ਤੇ ਰਾਸਤੇ ਸਾਨੂੰ ਕਾਲ ਆਈ ਰੈਡਬੱਸ ਤੋਂ ਤੇ ਤੁਹਾਡੀ ਗੱਡੀ ਜੇ ਬੰਬ ਹੈ ਤੁਸੀਂ 15-20 ਮਿੰਟ ਦੀ ਗੱਡੀ ਰੋਕ ਲਓ ਤੇ ਅਸੀਂ ਅੱਗੇ ਆ ਕੇ ਉਦੋਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਗੱਡੀ ਰੋਕ ਲਈ ਕਿਉਂਕਿ ਪੈਸੇਂਜਰ ਸੀਗੇ ਨਾਲ ਅਸੀਂ ਤਾਂ ਨਹੀਂ ਰੋਕੀ ਕਿਤੇ ਰੋਡ ਤੇ ਭੱਜ ਲੰਦੇ ਲੋਕ ਡਰ ਕੇ ਥੱਲੇ ਜਾਂ ਕੋਈ ਆਜੇ ਰੋਡ ਦੇ ਤਾਂ ਅਸੀਂ ਗੱਡੀ ਸਾਈਡ ਤੇ ਖੇਤ ਤੇ ਲਾਈਏ ਤੇ ਸਾਹਮਣੇ ਚੌਂਕੀ ਸੀਗੀ ਹੈਡੌਰੀ ਤੇ ਉੱਥੇ ਗੱਡੀ ਰੋਕ ਕੇ ਤੇ ਚੈਕਿੰਗ ਕਰਵਾ ਰਹੇ ਹਾਂ ਜੀ ਜੀ ਬਾਤ ਚਲਾਨੀ ਕੀ ਹਾਂਜੀ ਮੈਂ ਬੱਸ ਲਾਉਣਾ ਜੀ ਹਾਂਜੀ ਹਾਂਜੀ ਮੈਂ ਕੰਡਕਟਰ ਨੂੰ ਕਾਲ ਆਈ ਹੈ ਜੀ ਮੈਂ ਨਾਲੇ ਬੈਠਾ ਸੀ ਡਰਾਈਵਿੰਗ ਕਰਦਾ ਸੀਗਾ ਇਹ ਨੰਬਰ ਤੇ ਨੰਬਰ ਨੰਬਰ ਹੈਗਾ ਜੀ 1820 7382 86286 ਇਹ ਪਤਾ ਨਹੀਂ ਜੀ ਹੁਣ ਕੀ ਲੱਗਦਾ ਵੀ ਹੈ ਦਵਾਈ ਹੈ ਇਹ ਪਤਾ ਨਹੀਂ ਜੀ ਉਹ ਦੱਸਣਗੇ ਸਾਹਿਬ ਉਹਨੇ ਕੀ ਗੱਲ ਹੈ ਅਸੀਂ ਤਾਂ ਆਪਣੀ ਡਿਊਟੀ ਨਿਭਾਤੀ ਗੱਡੀ ਸਾਈਡ ਤੇ ਲਾਤੀ ਜੀ ਜਿੰਨਾ ਸੇਫਲੀ ਕਰਾਉਿਆ ਸੀ ਸੇਫ ਕਰਤਾ ਆਪਣਾ ਪੈਸੇਂਜਰ ਅੰਦਰ ਬਿਠਾਤੇ ਤੇ ਗੱਡੀ ਸਾਈਡ ਤੇ ਆ ਤੇ ਦੱਸਦਾ ਇਹਨੂੰ ਆਪੇ ਅਗਲੀ ਕਾਰਵਾਈ ਕਰਨੇ ਜਿੱਦਾਂ ਹੋਏਗਾ ਵੀ ਅੰਚਿੰਦੀ ਜੀ ਜੀ ਕਿਹਨਾਂ ਅਗਰ ਹੋ ਰਿਹਾ ਉਹ ਬਾਕ ਰੋਕੀਏ ਤੁਸੀਂ ਸਰ ਆਪ ਨੂੰ ਕੋਲ ਕਾਲ ਆਈ ਸੀ ਜੀ 2:54 ਮਿੰਟ ਤੇ ਜੀ 21 2:52 ਮਿੰਟ ਤੇ ਜੀ ਉਹਦੇ ਚ ਆਵਾਜ਼ ਨੇ ਉਹਨੇ ਕਨਫਰਮ ਆ ਰਹੀ ਸੀ ਉਹ ਬੋਲ ਰਹੇ ਸੀ ਹਾਂ ਜੀ ਅਮਾ ਬੋਲ ਰਹੇ ਆ ਦਿੱਲੀ ਸੇ ਹੀ ਉਹ ਬੋਲ ਰਹੇ تھے ਆਪकी ਬੱਸ ਮੈਂ ਬੋਮਬ ਹੈ ਉਸਕੇ ਬਾਅਦ ਥੋੜੀ ਥੋੜੀ ਆਵਾਜ਼ ਕਟ ਗਈ ਨੈਟਵਰਕ प्रॉब्लम आ गई जी दोबारा फिर मैंने उसको बोला जी हाँ जी बस में क्या है? ने बस में का यात्री को दो आपने बैक कॉल की हाँ जी बैक कॉल की थी, शर, दो की थी? सर थी? आ, स, आ, स्यासी दो बार नंबर लग नहीं रहा उनका जी स्विच ऑफ नेटवर्क भी किया बस कंडक्टर है सर क्या किस नंबर से तिहत्तर आठ सौ बीस जी छियासी दो सर इस नंबर से ही। पहले हमें ਜਦ ਕਾਲ ਆਈ ਥੀ ਬਹਮੇ ਆਫੀਸਰ ਕਾਲ ਲਗਾ ਦਿਆ ਵੀ ਹਮੇ ਸਾਰੇ ਇਸ ਨੰਬਰ ਸੇ ਕਾਲ ਆਈ ਹੈ ਹਮਾਰੀ ਉਹਨਾਂ ਨੇ ਬੋਲ ਦੇ ਕਹਿੰਦੇ ਪੇਟਿੰਗ ਕਰੋ ਜੀ ਦੁਬਾਰਾ ਉਹ ਕਹਿੰਦੇ ਜਹਾਂ ਵੀ ਕੋਈ ਕਾਲੇ ਸਰ ਮੈਂਨੇ ਆਫਿਸ ਮੇ ਕਾਲ ਕੀਤੀ ਹੈ ਹਮਾਰੇ ਜੀ ਹੁਣ ਫਿਰ ਹਮੇ ਕਾਨਫਰੈਂਸ ਲਿਆ ਉਹ ਕਹਿੰਦੇ ਕਿਸੇ ਵੀ ਜੋ ਰੋਡ ਤੇ ਚੌਂਕੀ ਹੈਗੀ ਜਾਂ ਕਿਸੇ ਅਪਰੋਕ ਲੈਣਾ ਗਾਡੀ ਉਹਨੂੰ ਬਤਾ ਦਿਆ ਜੀ